ਆਮ ਆਦਮੀ ਪਾਰਟੀ ਦੇ ਵਿੱਚ ਇੱਕ ਹੋਰ ਵੱਡੀ ਬਗਾਵਤ ਹੋਈ ਹੈ। ਵੱਡੇ ਤੇ ਸਿਰਕੱਢ ਆਗੂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। ਕਿਹੜੇ ਆਗੂ ਨੇ ਅਸਤੀਫਾ ਦਿੱਤਾ ਹੈ, ਕਿਹੜਾ ਇਹ ਵੱਡਾ ਆਗੂ ਹੈ ਤੇ ਕਿਹੜੀ ਗੱਲੋਂ ਆਪਣੀ ਹੀ ਸਰਕਾਰ ਤੇ ਪਾਰਟੀ ਤੋਂ ਦੁਖੀ ਹੋ ਗਿਆ, ਪਾਰਟੀ ਨੂੰ ਜਿਹੜਾ ਸ਼ੀਸ਼ਾ ਦਿਖਾਉਣ ਦਾ ਕੰਮ ਇਸ ਆਗੂ ਨੇ ਕੀਤਾ ਹੈ, ਇਹ ਕਿਹੜਾ ਆਗੂ ਹੈ, ਕਿੱਥੋਂ ਹੈ, ਸਾਰੀ ਕਹਾਣੀ ਤੁਹਾਨੂੰ ਖੋਲ੍ਹ ਕੇ ਦੱਸਦੇ ਹਾਂ। ਆਮ ਆਦਮੀ ਪਾਰਟੀ ਦੇ ਅੰਦਰ ਬਲ ਰਹੀ ਭਾਂਬੜ ਹੈ ਜਿਹੜਾ, ਬਗਾਵਤ ਹੈ ਜਿਹੜਾ, ਉਹਦਾ ਸੇਕ ਹੁਣ ਬਾਹਰ ਆਉਣ ਲੱਗਿਆ। ਆਮ ਆਦਮੀ ਪਾਰਟੀ ਆਪਣੀ ਹੀ ਲਾਈ ਅੱਗ ਦੇ ਵਿੱਚ ਸੜਦੀ ਹੋਈ ਨਜ਼ਰ ਆ ਰਹੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਖਬਰ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅਪੜਦੇ ਰਹਿਣ। ਹਜੇ ਕੱਲ੍ਹ ਹੀ ਤੁਹਾਨੂੰ ਖਬਰ ਦਿੱਤੀ ਹੈ ਕਿ ਆਮ ਆਦਮੀ ਪਾਰਟੀ ਦੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਮੈਂਬਰ ਮਾਲਵਿੰਦਰ ਸਿੰਘ ਕੰਗ, ਜਿਨ੍ਹਾਂ ਨੇ ਆਪਣੀ ਪਾਰਟੀ ਨੂੰ ਸ਼ੀਸ਼ਾ ਦਿਖਾਇਆ, ਬਗਾਵਤ ਕੀਤੀ ਤੇ ਮਾਮਲਾ ਸੀਗਾ ਸਾਰੇ ਦਾ ਸਾਰਾ ਲੈਂਡ ਪੂਲਿੰਗ ਨੀਤੀ ਦਾ। ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਸਭ ਕੁਝ ਸ਼ਾਂਤ ਨਹੀਂ ਹੈ। ਇੱਕ ਭਾਂਬੜ ਅੰਦਰੋਂ ਅੰਦਰੀ ਬਲ ਰਿਹਾ, ਖਾਸ ਕਰਕੇ ਉਹਨਾਂ ਇਲਾਕਿਆਂ 'ਚ ਜਿੱਥੇ ਵੱਡੇ ਪੱਧਰ ਤੇ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ, ਖੋਹੀ ਜਾਣੀ ਹੈ ਕਿਸਾਨਾਂ ਤੋਂ, ਉੱਥੇ ਤੇ ਸਮੁੱਚੇ ਪੰਜਾਬ ਦੇ ਵਿੱਚ ਵੀ ਇਹਦਾ ਇਹ ਅਸਰ ਵੇਖਣ ਨੂੰ ਮਿਲ ਰਿਹਾ ਹੈ। ਇੱਥੋਂ ਤੱਕ ਕਿ ਮਾਨਸਾ 'ਚ ਵੀ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ। ਸਰਕਾਰ ਦੀ ਇਸ ਨੀਤੀ ਦੇ ਕਾਰਨ ਆਮ ਆਦਮੀ ਪਾਰਟੀ ਦੇ ਵਰਕਰਾਂ, ਆਮ ਆਦਮੀ ਪਾਰਟੀ ਦੇ ਜਿਹੜੇ MLA ਨੇ, ਉਹਨਾਂ ਦਾ ਪਿੰਡਾਂ 'ਚ ਵੜਨਾ ਔਖਾ ਹੋ ਚੁੱਕਿਆ, ਲੋਕ ਗੱਲਾਂ ਕਰਦੇ ਆ। ਤੇ ਇਸੇ ਦੇ ਚੱਕਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਬੀਤੀ ਕੱਲ੍ਹ ਵੱਡਾ ਪਟਾਕਾ ਪਿਆ। ਆਮ ਆਦਮੀ ਪਾਰਟੀ ਦੇ ਸਿਰਕੱਢ ਆਗੂ ਤੇ ਹਲਕਾ ਦਾਖਾ ਦੇ ਪ੍ਰਧਾਨ ਤਪਿੰਦਰ ਸਿੰਘ ਗਰੇਵਾਲ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਤਪਿੰਦਰ ਸਿੰਘ ਗਰੇਵਾਲ ਜੋਧਾ, ਜੋ ਕਿ ਕਾਫੀ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਨੇ ਤੇ ਨਿੱਜੀ ਸਹਾਇਕ ਨੇ ਡਾਕਟਰ KNS Kang ਹੋਰਾਂ ਦੇ, ਜਿਹੜੇ ਕਿ ਹਲਕਾ ਦਾਖਾ ਦੇ ਨੇ, ਉਹਨਾਂ ਦਾ ਇਹ ਅਸਤੀਫਾ ਉਸ ਵੇਲੇ ਆਇਆ ਜਦੋਂ ਆਮ ਆਦਮੀ ਪਾਰਟੀ ਦੀ ਪਹਿਲੀ ਕਤਾਰ ਦੇ ਲੀਡਰ, ਜਿਹਦੇ ਵਿੱਚ ਕੇਜਰੀਵਾਲ, ਭਗਵੰਤ ਮਾਨ, ਅਮਨ ਅਰੋੜਾ, ਬਾਕੀ ਮੰਤਰੀ ਸੰਤਰੀ ਜਿੰਨੇ ਨੇ, ਇਹ ਗੱਲ ਜਚਾਉਣ 'ਚ ਲੱਗੇ ਆ ਕਿ ਲੈਂਡ ਪੂਲਿੰਗ ਨੀਤੀ ਵਰਗਾ ਤਾਂ ਕੋਈ ਗੱਲ ਹੋ ਹੀ ਨਹੀਂ ਸਕਦੀ। ਇਹੋ ਜਿਹੀ ਲੈਂਡ ਪੂਲਿੰਗ ਨੀਤੀ ਜਾਂ ਇਹੋ ਜਿਹੀ ਨੀਤੀ ਪੰਜਾਬ 'ਚ ਕਿਸੇ ਸਰਕਾਰ ਨੇ ਪਹਿਲਾਂ ਬਣਾਈ ਹੋਈ ਨਹੀਂ। ਇਹ ਤਾਂ ਜੱਗੋ ਤੇਰਵੀਂ ਗੱਲ ਕਰਕੇ ਭਗਵੰਤ ਮਾਨ ਨੇ ਜਿਗਰਾ ਕੱਢ ਕੇ ਦਿਖਾਈ ਹੈ ਤੇ ਕਿਸਾਨ ਮਾਲਾਮਾਲ ਹੋ ਜਾਣਗੇ, ਕਲੋਨੀਨਾਈਜ਼ਰ ਫੇਲ ਹੋ ਜਾਣਗੇ। ਧਨਾੜ ਇੱਕ ਨਾ ਸਾਡੇ ਇਹ ਬੜਾ ਵੱਡਾ ਚੱਕਰ ਹੈ ਕਿ ਅਸੀਂ ਨਾ ਦੇਖੋ, ਇਹ 'ਚ ਕੋਈ ਸ਼ੱਕ ਨਹੀਂ ਕਿ ਜਿਹੜੇ ਧਨਾੜ ਲੋਕ ਨੇ, ਜਿਹੜੇ ਇਹ ਲੈਣ ਦੇਣ ਕਰਦੇ ਆ ਵੱਡੇ, ਉਹ ਚਾਲਸਾਜ਼ੀਆਂ ਕਰਦੇ ਆ, ਉਹ ਬੇਈਮਾਨੀਆਂ ਕਰਦੇ ਆ, ਉਹ ਸਾਰੇ ਤਾਂ ਨਹੀਂ ਕਰਦੇ।
ਉਹਦੇ ਵਿੱਚ ਉਹ ਰਿਸ਼ਵਤ ਨੂੰ ਵੀ ਉਹ ਵਧਾਉਂਦੇ ਆ, ਕਿਉਂਕਿ ਉਹ ਆਪਣੀਆਂ ਫਾਈਲਾਂ ਨੂੰ ਪੈਰ ਲਾਉਣ ਦੇ ਲਈ ਬਹੁਤ ਕੁਝ ਕਰਦੇ ਆ। ਉਹਨਾਂ ਦਾ ਡਰ ਦਿਖਾ ਕੇ ਗਰੀਬ ਨੂੰ, ਜਿਹੜਾ ਮਾਤੜ ਧਮਾਤੜ ਹੁੰਦਾ, ਉਹਨੂੰ ਉਹਨਾਂ ਦਾ ਡਰ ਦਿਖਾਇਆ ਜਾਂਦਾ ਤੇ ਉਹਨਾਂ ਦੀ ਜਿਹੜੀ ਈਰਖਾ ਦੋਵਾਂ ਦੀ, ਕਿਉਂਕਿ ਕਲਾਸ ਦਾ ਫਰਕ ਹੈ, ਈਰਖਾ ਤਾਂ ਹੋਣੀ ਹੋਣੀ ਹੈ, ਉਸ ਈਰਖਾ ਦਾ ਫਾਇਦਾ ਚੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਪੰਜਾਬ ਸਰਕਾਰ ਕਰ ਰਹੀ ਹੈ ਕਿ ਬਿਲਡਰ, ਵੱਡੇ ਵੱਡੇ ਬਿਲਡਰ ਕਮਾ ਜਾਂਦੇ ਸੀ, ਕਿਸਾਨ ਨੂੰ ਕੁਝ ਮਿਲਦਾ ਨਹੀਂ ਸੀ, ਇਸੇ ਚੀਜ਼ ਦਾ ਡਰ ਦਿਖਾ ਕੇ ਤੁਹਾਡੀ ਜ਼ਮੀਨ ਸਸਤੇ ਭਾਅ 'ਚ ਖੋਹਣ ਦੀਆਂ ਤਿਆਰੀਆਂ ਕਰੀ ਬੈਠੀ ਹੈ ਸਰਕਾਰ। ਤਾਂ ਇਹ ਹੁਣ ਆਮ ਆਦਮੀ ਪਾਰਟੀ ਦੇ ਅੰਦਰ ਵੀ ਇਹ ਗੱਲ ਜਚ ਨਹੀਂ ਰਹੀ। ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਲੀਡਰ ਆਫ the record ਇਸ ਗੱਲ ਨੂੰ ਲੈ ਕੇ ਚਿੰਤਤ ਨੇ ਕਿ ਕਰ ਕੀ ਰਹੀ ਹੈ, ਸਾਨੂੰ ਤਾਂ ਪਿੰਡਾਂ 'ਚ ਵੱਟੇ ਪਵਾਉਣ ਦਾ ਕੰਮ ਸਰਕਾਰ ਕਰਨ ਜਾ ਰਹੀ ਹੈ, ਇਸ ਤੋਂ ਸਰਕਾਰ ਨੂੰ ਪਿੱਛੇ ਹਟਣਾ ਚਾਹੀਦਾ। ਹਾਲਾਂਕਿ ਕਈ ਖਬਰਾਂ ਗਰਦਿਸ਼ ਕਰ ਰਹੀਆਂ ਨੇ ਕਿ ਪਿੱਛੇ ਹਟੇਗੀ, ਕੀ ਬਣੇਗਾ, ਇਹ ਤਾਂ ਹਜੇ ਗੱਲਾਂ ਦਾ ਕੜਾਹ ਹੈ। ਜਦੋਂ ਇਹਦੇ ਬਾਰੇ ਕੋਈ ਠੋਸ ਜਾਣਕਾਰੀ ਹੋਊਗੀ ਤਾਂ ਉਹਦੀ ਗੱਲ ਕੀਤੀ ਜਾ ਸਕਦੀ ਹੈ। ਫਿਲਹਾਲ ਤਾਂ ਸਰਕਾਰ ਅੜਿੱਗ ਹੈ ਇਸ ਮਾਮਲੇ ਦੇ ਉੱਤੇ। ਹੁਣ ਤਪਿੰਦਰ ਸਿੰਘ ਜੋਧਾ ਦਾ ਅਸਤੀਫਾ ਇਸ ਗੱਲ ਦਾ ਸੰਕੇਤ ਹੈ ਕਿ ਜਿਹੜੇ ਇਲਾਕਿਆਂ 'ਚ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ, ਉੱਥੇ ਇਹਦਾ ਵੱਡਾ ਰੋਸ ਹੈ। ਉਹਨਾਂ ਨੇ ਕਿਹਾ ਕਿ ਮੇਰੇ ਲਈ ਪਹਿਲਾ ਧਰਮ ਕਿਸਾਨੀ ਹੈ, ਮੈਂ ਪਹਿਲਾਂ ਕਿਸਾਨ ਆ, ਬਾਕੀ ਗੱਲਾਂ ਬਾਅਦ 'ਚ ਨੇ ਮੇਰੇ ਲਈ। ਉਹਨਾਂ ਨੇ ਮੀਡੀਆ ਨਾਲ ਵੀ ਜਾਣਕਾਰੀ ਸਾਂਝੀ ਕਰਦਿਆਂ ਇਹੀ ਗੱਲ ਕਹੀ। ਉਹਨਾਂ ਨੇ ਆਪਣੀ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਵੀ ਇਹੀ ਗੱਲ ਕਹੀ। ਤਪਿੰਦਰ ਸਿੰਘ ਲੰਬੇ ਸਮੇਂ ਤੋਂ ਜੁੜੇ ਹੋਏ ਨੇ, ਹਲਕਾ ਪ੍ਰਧਾਨ ਨੇ। ਇੱਕ ਵੱਡੀ ਗੱਲ ਹੈ ਕਿ ਆਮ ਆਦਮੀ ਪਾਰਟੀ ਕੀ ਹੁਣ ਆਪਣੇ ਵਰਕਰਾਂ ਦੀ ਵੀ ਸੁਣਨ ਤੋਂ ਗਈ? ਆਮ ਲੋਕਾਂ ਦੀ, ਵਿਰੋਧੀ ਧਿਰ ਦੀ ਤਾਂ ਭਗਵੰਤ ਮਾਨ ਹੁਣੀ ਇਹ ਲਾਣਾ ਪਹਿਲਾਂ ਹੀ ਨਹੀਂ ਸੁਣਦਾ। ਪਹਿਲਾਂ ਹੀ ਇਹਨਾਂ ਨੂੰ ਐ ਲੱਗਦਾ ਕਿ ਸਾਡੇ ਕੋਲ 92 ਐਮਐਲਏ ਨੇ, ਅਸੀਂ ਜੋ ਮਰਜ਼ੀ ਚ ਕਰੀਏ, ਚਾਹੇ ਕਾਨੂੰਨ ਉਹਦੀ ਆਗਿਆ ਦਿੰਦਾ ਹੈ ਚਾਹੇ ਨਹੀਂ ਦਿੰਦਾ, ਚਾਹੇ ਉਹ ਕਾਨੂੰਨ ਦੇ ਦਾਇਰੇ 'ਚ ਆਉਂਦੀਆਂ ਨੇ ਨਹੀਂ ਆਉਂਦੀਆਂ ਨੇ। ਤੁਹਾਡੇ ਸਾਹਮਣੇ ਹੈ ਕਿ ਕਈ ਗੱਲਾਂ ਐਸੀਆਂ ਕੀਤੀਆਂ ਨੇ ਜਿਹੜੀਆਂ ਕਰਨੀਆਂ ਬਣਦੀਆਂ ਨਹੀਂ ਸੀਗੀਆਂ, ਤਾਂ ਤੁਸੀਂ ਉਹਦਾ ਵਿਰੋਧ ਵੀ ਕੀਤਾ ਲੋਕਾਂ ਨੇ, ਪਰ ਇਹਨਾਂ ਨੇ ਤੁਹਾਡੀ ਇੱਕ ਨਹੀਂ ਸੁਣੀ। ਹੁਣ ਆਮ ਆਦਮੀ ਪਾਰਟੀ ਦੇ ਅੰਦਰ ਇਸ ਚੀਜ਼ ਦਾ ਵਿਰੋਧ ਹੈ ਤੇ ਇਹ ਜਿਹੜੀ ਅੱਗ ਹੈ ਇਹ ਆਮ ਆਦਮੀ ਪਾਰਟੀ ਨੇ ਆਪਣੇ ਅੰਦਰ ਖੁਦ ਲਾਈ ਹੈ। ਤੇ ਜੇ ਇਸ ਅੱਗ ਦੇ ਉੱਤੇ ਪਾਣੀ ਨਾ ਪਾਇਆ ਗਿਆ, ਯਾਨੀ ਕਿ ਲੈਂਡ ਪੂਲਿੰਗ ਨੀਤੀ ਵਾਪਸ ਨਾ ਲਈ ਗਈ, ਤਾਂ ਇਸੇ ਅੱਗ ਦੇ ਵਿੱਚ ਆਮ ਆਦਮੀ ਪਾਰਟੀ ਸੜ ਕੇ ਸੁਆਹ ਹੋ ਸਕਦੀ ਹੈ। ਜੋ ਜਾਣਕਾਰੀ ਤਪਿੰਦਰ ਸਿੰਘ ਜੋਧਾ ਦੇ ਮਾਮਲੇ 'ਚ ਆ ਰਹੀ ਹੈ, ਤਪਿੰਦਰ ਸਿੰਘ ਜੋਧਾ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ। ਉਹਨਾਂ ਨੇ ਫੇਸਬੁੱਕ ਤੇ ਜਿਹੜੀ ਪੋਸਟ ਪਾਈ ਉਸ ਵਿੱਚ ਲਿਖਿਆ ਕਿ ਪਹਿਲਾ ਧਰਮ ਕਿਸਾਨੀ। ਇਸ ਸੰਬੰਧੀ ਜਦੋਂ ਉਹਨਾਂ ਨਾਲ ਰਾਬਤਾ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਪਾਰਟੀ ਵੱਲੋਂ ਲੈਂਡ ਪੂਲਿੰਗ ਪਾਲਿਸੀ ਦਾ ਜਿਹੜਾ ਫੈਸਲਾ ਲਿਆ ਗਿਆ ਇਹ ਸਰਾਸਰ ਗਲਤ ਹੈ ਤੇ ਕਿਸਾਨ ਵਿਰੋਧੀ ਹੈ। ਉਹਨਾਂ ਕਿਹਾ ਕਿ ਇਹ ਵੀ ਕਿਹਾ ਨਾਲ ਦੀ ਨਾਲ ਕਿ ਪਾਰਟੀ ਨੇ ਜੋ ਕੰਮ ਕੀਤੇ ਨੇ ਉਹ ਸ਼ਲਾਘਾਯੋਗ ਨੇ, ਪਰ ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਦਾ ਫੈਸਲਾ ਲਿਆ ਗਿਆ ਜਿਸ ਦਾ ਉਹ ਜ਼ੋਰਦਾਰ ਵਿਰੋਧ ਕਰਦੇ ਹਨ ਤੇ ਪਾਰਟੀ ਵੱਲੋਂ ਮਿਲੀ ਜ਼ਿੰਮੇਵਾਰੀ ਤੋਂ ਅਸਤੀਫਾ ਦਿੰਦੇ ਨੇ। ਹੁਣ ਸਰਕਾਰ ਆਮ ਆਦਮੀ ਪਾਰਟੀ ਸਾਡੀ ਨਾ ਸੁਣੇ, ਇੱਥੇ ਹੋਰ ਜਿਹੜੇ ਸੀਨੀਅਰ ਲੋਕ ਨੇ, ਹਮੀਰ ਸਿੰਘ ਹੋਰੀ ਨੇ, ਬਾਕੀ ਨੇ ਜਿਹੜੇ ਗੱਲਾਂ ਜਿਨ੍ਹਾਂ ਨੇ ਇਸ ਪਾਲਿਸੀ ਨੂੰ ਡਿਟੇਲ 'ਚ ਪੜ੍ਹਿਆ, ਇਹਨੂੰ ਡੀਕੋਡ ਕੀਤਾ ਤੇ ਲੋਕਾਂ 'ਚ ਲੈ ਕੇ ਗਏ, ਉਹਨਾਂ ਦੀ ਵੀ ਨਾ ਸੁਣੇ। ਹੋਰ ਬੜੇ ਬੁੱਧੀਜੀਵੀ ਨੇ, ਉਹਨਾਂ ਦੀ ਵੀ ਨਾ ਸੁਣੇ। ਘੱਟੋ ਘੱਟ ਆਪਣੇ ਵਰਕਰਾਂ ਦੀ ਤਾਂ ਸੁਣ ਲਓ, ਉਹਨਾਂ ਭਮੱਕੜਾਂ ਦੀ ਤਾਂ ਸੁਣ ਲਓ ਜਿਨ੍ਹਾਂ ਨੇ ਆਪਣੇ ਪਰ ਸਾੜ ਲਏ ਤੁਹਾਡੇ ਪਿੱਛੇ, ਤੁਹਾਡੇ ਪਿੱਛੇ ਤੇਲ ਪੱਲਿਓਂ ਪਵਾ ਪਵਾ ਕੇ ਤੁਹਾਡੀਆਂ ਗੱਡੀਆਂ ਦੇ ਅੱਗੇ, ਕਦੇ ਅੱਗੇ ਕਦੇ ਪਿੱਛੇ, ਕਦੇ ਅੱਗੇ ਕਦੇ ਪਿੱਛੇ। ਉਹਨਾਂ ਦੀ ਤਾਂ ਘੱਟੋ ਘੱਟ ਸੁਣ ਲਓ, ਉਹਨਾਂ ਦੀ ਭਾਵਨਾ ਕੀ ਕਹਿੰਦੀ ਹੈ, ਕਿ ਵਾਕਈ ਇਹਦੀ ਲੋੜ ਹੈ। ਸਰਕਾਰ ਕਹਿੰਦੀ ਕਿ ਅਸੀਂ ਇੰਨੇ ਸਾਲ ਦੀ ਪਲੈਨਿੰਗ ਕਰ ਰਹੇ ਹਾਂ, ਮਾਈਗ੍ਰੇਸ਼ਨ ਹੋ ਰਹੀ ਹੈ। ਸਰਕਾਰ ਨੂੰ ਮਾਈਗ੍ਰੇਸ਼ਨ ਨੂੰ ਹੱਲਾਸ਼ੇਰੀ ਨਹੀਂ ਦੇਣੀ ਚਾਹੀਦੀ। ਸਰਕਾਰਾਂ ਕਦੇ ਵੀ ਮਾਈਗ੍ਰੇਸ਼ਨ ਨੂੰ ਹੱਲਾਸ਼ੇਰੀ ਨਹੀਂ ਦਿੰਦੀਆਂ ਹੁੰਦੀਆਂ। ਉਹਨਾਂ ਦਾ ਫਰਜ਼ ਹੁੰਦਾ ਹੈ ਕਿ ਮਾਈਗ੍ਰੇਸ਼ਨ, ਦੇਖੋ, ਪ੍ਰਵਾਸ ਇੱਕ ਅਟਲ ਸੱਚਾਈ ਹੈ, ਇਹ ਹੁੰਦਾ ਰਿਹਾ ਸਦੀਆਂ ਤੋਂ, ਇਹਨੇ ਹੁੰਦਾ ਰਹਿਣਾ ਹੈ। ਇਹਦੇ ਵਿੱਚ ਇਹਨੂੰ ਘਟਾਇਆ ਜਾ ਸਕਦਾ ਹੈ, ਇਹਨੂੰ ਵਧਾਉਣ ਦੇ ਬਾਰੇ, ਇਹਦੇ ਵਧਾਉਣ ਨੂੰ ਇਹਨੂੰ ਹੱਲਾਸ਼ੇਰੀ ਦੇਣ ਦੀ ਗੱਲ ਹੈ ਜਿਹੜੀ ਉਹ ਨਹੀਂ ਕਰਨੀ ਚਾਹੀਦੀ। ਤੁਸੀਂ ਸ਼ਹਿਰਾਂ ਨੂੰ ਵਸਾਈ ਜਾਓਗੇ, ਸ਼ਹਿਰਾਂ ਨੂੰ ਭਰੀ ਜਾਓਗੇ, ਤੁਹਾਡੇ ਕੋਲ ਇਨਫਰਾਸਟ੍ਰਕਚਰ ਹੈ ਨਹੀਂ। ਤੁਸੀਂ ਗੱਲਾਂ ਦਾ ਮੁੱਖ ਮੰਤਰੀ ਭਗਵੰਤ ਮਾਨ ਪਾਕਿਸਤਾਨ ਨੂੰ ਟਿੱਚਰਾਂ ਕਰਦੇ ਆ ਕਿ ਉਹ ਕਰਜ਼ਾ ਲੈ ਕੇ ਚੱਲ ਰਹੇ ਨੇ, ਤੁਸੀਂ ਕਿਹੜਾ ਕਿੱਤੇ ਚੱਲ ਰਹੇ ਹੋ? ਤੁਸੀਂ ਵੀ ਤਾਂ ਕਰਜ਼ੇ ਤੇ ਹੀ ਚੱਲ ਰਹੇ ਹੋ। ਤੁਸੀਂ ਤਾਂ ਲਿਮਿਟ ਵੀ ਖਤਮ ਕਰ ਚੁੱਕੇ ਆਪਣੇ ਕਰਜ਼ਾ ਲੈਣ ਦੀ। ਜਾਣੀ ਕਿ ਗੱਲਾਂ ਉਹ ਕਰੋ ਜਿਹੜੀਆਂ ਸੱਚੀਆਂ ਤੇ ਸਾਰਥਕ ਨੇ, ਜਿਨ੍ਹਾਂ ਦਾ ਕੋਈ ਮਤਲਬ ਹੈ। ਤੁਸੀਂ ਘੱਟੋ ਘੱਟ ਆਪਣੇ ਵਰਕਰਾਂ ਦੀ ਸੁਣ ਲਓ। ਜਿਹੜਾ ਸ਼ਹਿਰੀਕਰਨ ਹੋਣਾ ਹੈ, ਸ਼ਹਿਰੀਕਰਨ ਕੋਈ ਨਹੀਂ ਚਾਹੁੰਦਾ ਕਿ ਬੇਤਰਤੀਬਾ ਹੋਵੇ, ਸਹੀ ਤਰੀਕੇ ਦਾ ਸ਼ਹਿਰੀਕਰਨ ਹੋਣਾ ਚਾਹੀਦਾ। ਪਰ ਇੰਨੀ ਜ਼ਮੀਨ ਲੈ ਕੇ ਇਹ ਕਿਹੜਾ ਸ਼ਹਿਰੀਕਰਨ ਕਰਨ ਜਾ ਰਹੇ ਹੋ ਤੁਸੀਂ? ਤੁਹਾਨੂੰ ਪਿੰਡਾਂ ਦਾ ਸ਼ਹਿਰੀਕਰਨ ਕਰਨਾ ਚਾਹੀਦਾ, ਤੁਹਾਨੂੰ ਪਿੰਡਾਂ ਦੇ ਵਿੱਚ ਇਨਫਰਾਸਟ੍ਰਕਚਰ ਜਿਹੜਾ ਬੁਨਿਆਦੀ ਢਾਂਚਾ ਉਹ ਖੜ੍ਹਾ ਕਰਨਾ ਚਾਹੀਦਾ। ਅੱਜ ਕੱਲ੍ਹ ਸੂਚਨਾ ਤਕਨਾਲੋਜੀ ਦੀ ਕ੍ਰਾਂਤੀ ਤੋਂ ਬਾਅਦ ਬਹੁਤ ਚੀਜ਼ਾਂ, ਇੱਕ ਜਿਹੜੀ ਗਲੋਬ ਆ ਉਹ ਇੱਕ ਪਿੰਡ ਦੇ ਰੂਪ ਦੇ ਵਿੱਚ ਸਿਰਜੀ ਜਾ ਚੁੱਕੀ ਹੈ, ਬਣ ਚੁੱਕੀ ਹੈ। ਤੁਹਾਨੂੰ ਇਸ ਗੱਲ ਦਾ ਧਿਆਨ ਰੱਖਦਿਆਂ ਹੋਇਆਂ ਪਿੰਡਾਂ ਦੇ ਵਿੱਚ ਚੰਗੇ ਸਟੇਡੀਅਮ, ਉੱਚ ਕੋਟੀ ਦੇ ਸਕੂਲ, ਸਕੂਲਾਂ ਦੇ ਦਾਇਰੇ ਵਧਾਉਣ। ਹੁਣ ਕਈ ਪਿੰਡ ਐਸੇ ਨੇ, ਕਈ ਇਲਾਕੇ ਐਸੇ ਨੇ ਕਿ ਜਿੱਥੇ 3-3 4-4 ਕਿਲੋਮੀਟਰ ਤੇ ਹਾਇਰ ਸੈਕੰਡਰੀ ਸਕੂਲ ਨੇ। ਉੱਥੇ ਤੱਕ ਤੁਹਾਨੂੰ ਚੀਜ਼ਾਂ ਸੋਚਣ ਦੀ ਲੋੜ ਹੈ ਕਿ ਉਹਨੂੰ ਕਿਵੇਂ ਇਸ ਸਾਰੇ ਢਾਂਚੇ ਨੂੰ ਸੰਤੁਲਿਤ ਕਰਨਾ ਹੈ ਕਿ ਲੋਕ ਪਿੰਡਾਂ ਤੋਂ ਸ਼ਹਿਰਾਂ ਵੱਲ ਨਾ ਜਾਣ। ਪਿੰਡਾਂ ਦੇ ਨੇੜੇ ਮਾਰਕੀਟਾਂ ਸਥਾਪਿਤ ਕਰਨੀਆਂ, ਚੰਗੇ ਹਸਪਤਾਲ ਸਥਾਪਿਤ ਕਰਨੇ। ਲੋਕ ਕਿਉਂ ਜਾਂਦੇ ਨੇ? ਤੁਹਾਡੇ ਗੁਆਂਢ 'ਚ ਵੀ ਹੋਊਗਾ ਕਿ ਪਿੰਡੋਂ ਆ ਗਏ ਜੀ ਅਸੀਂ, ਸਾਡੇ ਬੱਚੇ ਪੜ੍ਹਦੇ ਸੀ, ਕਿਉਂਕਿ ਜ਼ਮੀਨ ਕਈਆਂ ਕੋਲੇ ਚਲੋ ਸਰਦੀ ਪੁੱਜਦੀ ਹੁੰਦੀ ਹੈ। ਅਗਲਾ ਕਹਿੰਦਾ ਕਿ ਯਾਰ ਦੋ ਜਵਾਕ ਨੇ, ਜ਼ਮੀਨ ਦਿੰਦੇ ਹਾਂ ਠੇਕੇ ਤੇ, ਸ਼ਹਿਰ ਜਾਂਦੇ ਹਾਂ, ਪੜ੍ਹ ਜਾਣਗੇ, ਕੁਛ ਬਣ ਜਾਣਗੇ। ਇਹੀ ਹੁੰਦਾ ਨਾ। ਜਾਂ ਕੋਈ ਘਰ 'ਚ ਕੋਈ ਐਸੀ ਬਿਮਾਰੀ ਆ ਜਾਂਦੀ ਹੈ, ਜਿਹੜਾ ਸਰਦਾ ਪੁੱਜਦਾ ਪਰਿਵਾਰ ਆ ਉਹ ਚਲੇ ਜਾਂਦਾ, ਜਾਂ ਮਜ਼ਦੂਰ ਚਲੇ ਜਾਂਦਾ, ਕਿਉਂਕਿ ਰੋਜ਼ ਸਾਈਕਲ ਚੱਕ ਕੇ 10 ਕਿਲੋਮੀਟਰ ਆਉਣਾ, ਅਗਲਾ ਕਹਿੰਦਾ ਯਾਰ ਉੱਥੇ 2-2.5 ਹਜ਼ਾਰ ਤੇ ਕਿਰਾਏ ਦਾ ਕਮਰਾ ਲਵਾਂਗੇ, ਉੱਥੇ ਸ਼ਹਿਰ 'ਚ ਦਿਹਾੜੀ ਮਿਲੂਗੀ, ਕਰਾਂਗੇ ਖਾ ਲਾਂਗੇ, ਕਰਾਂਗੇ ਖਾ ਲਾਂਗੇ। ਇਹ ਪੰਜ ਚਾਰ ਕੈਟਾਗਰੀਆਂ ਨੇ ਜਿਹੜੀਆਂ ਮਾਈਗ੍ਰੇਟ ਜ਼ਿਆਦਾ ਕਰਦੀਆਂ ਨੇ, ਜਿਹੜੀਆਂ ਜ਼ਿਆਦਾ ਪ੍ਰਵਾਸ ਕਰਦੀਆਂ ਨੇ। ਬਾਕੀ ਜਿਹੜੇ ਮੁਲਾਜ਼ਮ ਮੁਲੂਜ਼ਮ ਨੇ ਉਹ ਤਾਂ ਜਾਂਦੇ ਆਉਂਦੇ ਰਹਿੰਦੇ ਆ, ਉਹਨਾਂ ਦਾ ਕੋਈ ਏਡਾ ਉਹ ਨਹੀਂ ਹੁੰਦਾ ਕਿ ਉਹਨਾਂ 'ਚੋਂ ਉਹ ਜਦੋਂ ਤੱਕ ਘਰ ਬਣਾਉਂਦੇ ਆ ਉਦੋਂ ਤੱਕ ਬਹੁਤ ਲੰਬਾ ਸਮਾਂ ਹੋ ਜਾਂਦਾ ਉਹਨਾਂ ਨੂੰ ਨੌਕਰੀ ਨੌਕਰੀ ਕਰਦਿਆਂ। ਤੇ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਸੋਚਣ ਦੀ ਲੋੜ ਹੈ ਤੇ ਲੋਕਾਂ ਨੂੰ ਵੀ ਸੋਚਣ ਦੀ ਲੋੜ ਹੈ ਕਿ ਸ਼ਹਿਰਾਂ ਦੇ ਵਿੱਚ ਉਹ ਕੁਝ ਨਹੀਂ ਪਿਆ ਜੋ ਤੁਹਾਡੇ ਪਿੰਡਾਂ 'ਚ ਪਿਆ। ਸਾਨੂੰ ਪਿੰਡਾਂ ਤੋਂ ਭੱਜਣਾ ਨਹੀਂ ਚਾਹੀਦਾ। ਜਿਵੇਂ ਕਹਿ ਦਿੰਦੇ ਨੇ ਵੀ ਸਾਨੂੰ ਕੈਨੇਡਾ ਲਈ ਭੱਜਣਾ ਨਹੀਂ ਚਾਹੀਦਾ ਪੰਜਾਬ ਛੱਡ ਕੇ, ਕਈ ਲੋਕ ਕਹਿੰਦੇ, ਉਵੇਂ ਸਾਨੂੰ ਪਿੰਡਾਂ 'ਚੋਂ ਵੀ ਨਹੀਂ ਭੱਜਣਾ ਚਾਹੀਦਾ। ਸਾਨੂੰ ਆਪਣੇ ਪਿੰਡਾਂ 'ਚ ਬੈਠਣਾ ਚਾਹੀਦਾ, ਉੱਥੋਂ ਦੀ ਲੜਾਈ ਲੜਨੀ ਚਾਹੀਦੀ ਹੈ। ਉੱਥੇ ਜਿਹੜੀਆਂ ਘਾਟਾਂ ਨੇ ਉਹ ਪੂਰੀਆਂ ਕਰਾਉਣ ਦੇ ਲਈ ਸਰਕਾਰ ਨੂੰ ਕਹਿਣਾ ਚਾਹੀਦਾ। ਜੇ ਸਰਕਾਰ ਨਹੀਂ ਮੰਨਦੀ ਤਾਂ ਸਰਕਾਰ ਦੇ ਨਾਲ ਸੰਘਰਸ਼ ਕਰਕੇ ਉਹ ਚੀਜ਼ਾਂ ਲਿਆਉਣ ਦੀ ਲੋੜ ਹੈ, ਨਾ ਕਿ ਉੱਥੋਂ ਭੱਜ ਕੇ ਦੂਰ ਜਾਣ ਦੀ। ਤਾਂ ਕੁੱਲ ਮਿਲਾ ਕੇ ਸਰਕਾਰ ਇਸ ਮਾਮਲੇ ਤੇ ਬੁਰੀ ਫਸ ਚੁੱਕੀ ਹੈ। ਹੁਣ ਇਹ ਜਿਹੜੀ ਅੱਗ ਆਮ ਆਦਮੀ ਪਾਰਟੀ ਨੇ ਆਪ ਹੀ ਲਾਈ ਹੈ, ਉਹ ਹੁਣ ਉਹਨਾਂ ਨੂੰ ਆਪ ਹੀ ਸਾੜ ਦੇਗੀ। ਲੱਗਦਾ ਇੰਜ ਹੈ ਜਿਵੇਂ ਦੇ ਰੁਝਾਨ ਆਉਣੇ ਸ਼ੁਰੂ ਹੋ ਚੁੱਕੇ।